ਬੱਚਿਓ, ਆਪਾਂ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਪੰਕਤੀ ਆਉਂਦੀ ਹੈ ਭੂਤ ਭਵਿੱਖ ਭਵਾਨ ਕੇ ਭੂਪਤ, ਇੱਥੇ ਵਿਸਰਾਮ ਹੈ। ਕੌਣ ਗਨੈ ਨਹੀਂ ਜਾਤ ਵਿਚਾਰੇ, ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਇਸ ਨੂੰ ਸ੍ਰੀ ਬੋਲਣਾ, ਪੈਰ ਚ ਰਰ ਲੱਗਾ ਹੈ। ਭਗਵਾਨ ਭਜੇ ਬੋਲਣਾ, ਪੋਲਾ ਉਚਾਰਨ ਕਰਨਾ।
ਠੀਕ ਹੈ ਜੀ।
ਪਤ ਵੀ ਪੋਲਾ ਉਚਾਰਨ ਕਰਨਾ।
ਠੀਕ ਹੈ।
ਆ। ਅੰਤ ਕੋ ਅੰਤ ਕੇ ਧਾਮ ਸਿਧਾਰੇ, ਭੂਤ ਭਵਿੱਖ ਭਵਾਨ ਕੇ ਭੂਪਤ, ਇੱਥੇ ਵਿਸਰਾਮ ਲੱਗ ਗਿਆ।
ਠੀਕ ਹੈ।
ਕੌਣ ਗਣੈ ਨਹੀਂ ਜਾਤ ਵਿਚਾਰੇ, ਬੱਬੇ ਦੇ ਨਾਲ ਵਿਚਾਰੇ ਬੋਲਣਾ। ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ, ਇੱਥੇ ਵਿਸਰਾਮ ਲੱਗ ਗਿਆ।
ਠੀਕ।
ਅੰਤ ਕੋ ਅੰਤ ਕੇ ਧਾਮ ਸਿਧਾਰੇ। ਸਾਰੀ ਪੰਕਤੀ ਸਮਝ ਲੱਗ ਗਈ?
ਹਾਂਜੀ।